ਦੋਸਤੋ, ਪੰਜਾਬ ਦੇ ਮੁੰਡੇ ਕੁੜੀਆਂ ਲਈ ਬਹੁਤ ਹੀ ਵਧੀਆ ਮੌਕਾ ਆ ਗਿਆ ਹੈ ਜੀ, ਕਿਉਂਕਿ ਪੰਜਾਬ ਦੇ 23 ਜਿਲ੍ਹਿਆਂ ਵਿੱਚ 131 ਪਲੱਸ ਪੋਸਟਾਂ ਦਾ ਨੋਟੀਫਿਕੇਸ਼ਨ ਆਊਟ ਕਰ ਦਿੱਤਾ ਗਿਆ ਜੀ। ਇਹ ਬਿਲਕੁਲ ਰੈਗੂਲਰ ਭਰਤੀ ਹੈ ਜੀ। ਅਪਲਾਈ ਕਿਵੇਂ ਕਰਨਾ, ਕੌਣ ਕੌਣ ਅਪਲਾਈ ਕਰ ਸਕਦੇ, ਕਿਵੇਂ ਅਪਲਾਈ ਕਰਨਾ, ਸਾਰੀ ਜਾਣਕਾਰੀ ਤੁਹਾਨੂੰ ਦੱਸਾਂਗਾ। ਕਿਰਪਾ ਕਰਕੇ ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ। ਜੇਕਰ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਸਬਸਕ੍ਰਾਈਬ ਕਰਨ ਦੇ ਨਾਲ ਬੈਲ ਆਈਕਨ ਦਬਾ ਕੇ ਛੱਡ ਦਿਓ ਜੀ, ਤਾਂ ਕਿ ਪੰਜਾਬ ਸਟੇਟ ਵਿੱਚ ਜਦੋਂ ਕੋਈ ਨਵੀਂ ਭਰਤੀ ਆਵੇ ਦੀ ਸਹੀ ਤੇ ਸਟੀਕ ਜਾਣਕਾਰੀ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਚਲੋ ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਅਪਲਾਈ ਕਰਨਾ ਹੋਵੇਗਾ ਆਨਲਾਈਨ। ਦੋਸਤੋ, ਕੁੱਲ ਪੋਸਟਾਂ ਨੇ 131 ਪਲੱਸ ਪੋਸਟਾਂ ਨੇ, ਜਿਨ੍ਹਾਂ ਲਈ ਤੁਸੀਂ ਅਪਲਾਈ ਕਰ ਸਕਦੇ ਹੋ। ਦੋਸਤੋ, ਇਹ ਪੋਸਟਾਂ 18 ਵੱਖ-ਵੱਖ ਵਿਭਾਗਾਂ ਦੀਆਂ ਨੇ। ਦੋਸਤੋ, ਚਲੋ ਚੱਲਦੇ ਹਾਂ ਨੋਟੀਫਿਕੇਸ਼ਨ ਦੇ ਉੱਪਰ। ਦੋਸਤੋ, ਅੱਜ ਦੀ ਭਰਤੀ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ, ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਮੋਹਾਲੀ ਵੱਲੋਂ ਜਾਰੀ ਕੀਤਾ ਗਿਆ ਹੈ ਜੀ। ਦੋਸਤੋ, ਡਿਪਾਰਟਮੈਂਟ ਇਸ ਪ੍ਰਕਾਰ ਨੇ ਜਿਨ੍ਹਾਂ ਨੇ ਪੋਸਟਾਂ ਅਨਾਉਂਸਮੈਂਟ ਕੀਤੀਆਂ ਨੇ ਮੇਲ ਤੇ ਫੀਮੇਲ ਦੇ ਲਈ। ਨੰਬਰ 1 ਤੇ ਜੀ ਡਾਇਰੈਕਟਰ ਸੈਰ ਸਪਾਟਾ ਵਿਭਾਗ ਵਿੱਚ ਪੋਸਟਾਂ ਨੇ ਜੀ, ਜਨਰਲ ਦੀ ਇੱਕ ਪੋਸਟ ਹੈ। ਨੰਬਰ 2 ਜੀ, ਸਮਾਜਿਕ ਨਿਆਂ ਅਧਿਕਾਰਤਾ ਅਤੇ ਘੱਟ ਗਿਣਤੀ ਵਿਭਾਗ ਵਿੱਚ ਜਨਰਲ ਦੀ ਵੀ ਇੱਕ ਪੋਸਟ ਹੈ ਜੀ। ਨੰਬਰ 3, ਸੱਭਿਆਚਾਰਕ ਮਾਮਲੇ ਵਿਭਾਗ ਵਿੱਚ ਜਨਰਲ ਦੀ ਇੱਕ ਪੋਸਟ ਹੈ ਜੀ, ਐਸਸੀ ਦੀ ਵੀ ਇੱਕ ਪੋਸਟ ਹੈ ਤੇ ਇੱਕ ਪੋਸਟ ਫੀਮੇਲ ਕੈਂਡੀਡੇਟ ਦੀ ਹੈ ਜੀ। ਨੰਬਰ 4 ਤੇ ਹੀ ਸ਼ਹਿਰ ਹਵਾਬਾਜ਼ੀ ਵਿਭਾਗ, ਇਹਦੇ ਵਿੱਚ ਜਨਰਲ ਦੀ ਇੱਕ ਪੋਸਟ ਹੈ ਜੀ। ਨੰਬਰ 5 ਤੇ ਹੈ ਜੀ ਪੁਰਾਲੇਖਾ ਵਿਭਾਗ ਪੰਜਾਬ, ਇਹਦੇ ਵਿੱਚ ਜਨਰਲ ਦੀ ਇੱਕ ਪੋਸਟ ਹੈ। ਨੰਬਰ 6 ਤੇ ਹੈ ਖਜ਼ਾਨਾ ਤੇ ਲੇਖਾ ਸ਼ਾਖਾ ਵਿੱਤ ਵਿਭਾਗ। ਦੋਸਤੋ, ਇਹਦੇ ਵਿੱਚ ਜਨਰਲ ਦੀਆਂ ਤਿੰਨ ਪੋਸਟਾਂ ਨੇ ਜੀ, ਐਸਸੀ ਦੀਆਂ ਇੱਕ ਪੋਸਟ ਹੈ ਤੇ ਫੀਮੇਲ ਕੈਂਡੀਡੇਟ ਦੀ ਵੀ ਇੱਕ ਪੋਸਟ ਹੈ। ਨੰਬਰ 7 ਹੈ ਜੀ ਵਿੱਤ ਵਿਭਾਗ ਖਜ਼ਾਨਾ ਤੇ ਲੇਖਾ ਖਜ਼ਾਨਾ ਦਫ਼ਤਰ, ਇਹਦੇ ਵਿੱਚ ਜਨਰਲ ਦੀਆਂ 19 ਪੋਸਟਾਂ ਨੇ, ਪਲੱਸ ਫੀਮੇਲ ਦੀਆਂ 6 ਪੋਸਟਾਂ ਨੇ। ਐਸਸੀ ਦੀਆਂ 6 ਪੋਸਟਾਂ ਨੇ, ਪਲੱਸ ਫੀਮੇਲ ਦੀਆਂ 3 ਪੋਸਟਾਂ ਨੇ। ਐਸਸੀ ਦੀਆਂ 5 ਪੋਸਟਾਂ ਨੇ ਜੀ, ਬੀਸੀ ਦੀਆਂ 5 ਪੋਸਟਾਂ ਨੇ, ਐਕਸ ਸਰਵਿਸਮੈਨ ਜਨਰਲ ਦੀਆਂ 4 ਪੋਸਟਾਂ ਨੇ, ਐਕਸ ਸਰਵਿਸਮੈਨ ਐਮਬੀ ਦੀਆਂ ਇੱਕ ਪੋਸਟਾਂ ਨੇ ਜੀ, ਐਕਸ ਸਰਵਿਸਮੈਨ ਬੀਸੀ ਦੀ ਇੱਕ ਪੋਸਟ ਹੈ, ਸਪੋਰਟਸਮੈਨ ਜਨਰਲ ਦੀ ਇੱਕ ਪੋਸਟ ਹੈ ਜੀ, ਸਪੋਰਟਸਮੈਨ ਆਰਓ ਦੀ ਇੱਕ ਪੋਸਟ ਹੈ ਜੀ, ਫਿਜ਼ੀਕਲ ਹੈਂਡੀਕੈਪਟ ਲਈ ਵੀ ਇੱਕ ਪੋਸਟ ਹੈ ਜੀ, ਈਡਬਲਯੂਐਸ ਦੀ ਵੀ ਪੰਜ ਪੋਸਟਾਂ ਨੇ। ਨੰਬਰ 8 ਤੇ ਜੀ ਡਿਪਟੀ ਕਮਿਸ਼ਨਰ ਅੰਮ੍ਰਿਤਸਰ, ਜਨਰਲ ਦੀਆਂ ਚਾਰ ਪੋਸਟਾਂ ਨੇ ਜੀ, ਐਸਸੀ ਦੀ ਇੱਕ ਪੋਸਟ ਹੈ, ਐਕਸ ਸਰਵਿਸਮੈਨ ਦੀ ਵੀ ਇੱਕ ਪੋਸਟ ਹੈ ਜੀ। ਨੰਬਰ 9 ਤੇ ਜੀ ਸੀਨੀਅਰ ਸਹਾਇਕ ਪਸ਼ੂ ਪਾਲਣ ਵਿਭਾਗ ਪੰਜਾਬ, ਇਹਦੇ ਵਿੱਚ ਜਨਰਲ ਦੀਆਂ ਤਿੰਨ ਪੋਸਟਾਂ ਨੇ ਜੀ, ਐਸਸੀ ਦੀ ਇੱਕ ਪੋਸਟ ਹੈ ਜੀ, ਐਸਸੀ ਆਰਓ ਦੀ ਇੱਕ ਪੋਸਟ ਹੈ ਜੀ, ਐਕਸ ਸਰਵਿਸਮੈਨ ਦੀ ਦੋ ਪੋਸਟਾਂ ਨੇ, ਫਿਜ਼ੀਕਲ ਹੈਂਡੀਕੈਪਟ ਦੀਆਂ ਇੱਕ ਪੋਸਟ ਹੈ ਜੀ। ਨੰਬਰ 10 ਤੇ ਹੈ ਜੀ ਸੀਨੀਅਰ ਸਹਾਇਕ ਪਸ਼ੂ ਪਾਲਣ ਵਿਭਾਗ ਪੰਜਾਬ ਅਧਿਕ ਦਫ਼ਤਰ। ਦੋਸਤੋ, ਜਨਰਲ ਦੀਆਂ ਚਾਰ ਪੋਸਟਾਂ ਨੇ, ਐਸਸੀ ਦੀ ਇੱਕ ਪੋਸਟ ਹੈ ਜੀ, ਐਸਸੀ ਦੀ ਦੋ ਪੋਸਟਾਂ ਨੇ ਜੀ। ਨੰਬਰ 11 ਜੀ ਦਫ਼ਤਰ ਪ੍ਰਮੁੱਖ ਸਥਾਨਕ ਕਮਿਸ਼ਨਰ ਪੰਜਾਬ ਭਵਨ ਨਵੀਂ ਦਿੱਲੀ, ਇਹਦੇ ਵਿੱਚ ਜਨਰਲ ਦੀ ਇੱਕ ਪੋਸਟ ਹੈ ਜੀ, ਐਸਸੀ ਦੀ ਵੀ ਇੱਕ ਪੋਸਟ ਹੈ। ਨੰਬਰ 12 ਤੇ ਜੀ ਡਿਪਟੀ ਕਮਿਸ਼ਨਰ ਮਾਨਸਾ, ਇਹ 'ਚ ਜਨਰਲ ਦੀਆਂ ਤਿੰਨ ਪੋਸਟਾਂ ਨੇ ਜੀ, ਐਸਸੀ ਦੀ ਇੱਕ ਪੋਸਟ ਹੈ ਜੀ, ਐਸਸੀ ਦੀ ਵੀ ਇੱਕ ਪੋਸਟ ਹੈ। ਨੰਬਰ 13 ਹੈ ਜੀ ਡਿਪਟੀ ਕਮਿਸ਼ਨਰ ਮਲੇਰਕੋਟਲਾ। ਦੋਸਤੋ, ਇੱਥੇ ਜਨਰਲ ਦੀਆਂ ਚਾਰ ਪੋਸਟਾਂ ਨੇ, ਐਸਸੀ ਦੀ ਇੱਕ ਪੋਸਟ ਹੈ। ਨੰਬਰ 14 ਤੇ ਡਾਇਰੈਕਟਰ ਆਫ ਨਗਰ ਅਤੇ ਗ੍ਰਾਮ ਯੋਜਨਾਬੰਦੀ ਪੰਜਾਬ, ਇਹਦੇ ਵਿੱਚ ਜਨਰਲ ਦੀਆਂ ਚਾਰ ਪੋਸਟਾਂ ਨੇ ਜੀ, ਐਸਸੀ ਦੀ ਇੱਕ ਇੱਕ ਪੋਸਟ ਹੈ ਜੀ, ਬੀਸੀ ਦੀ ਵੀ ਇੱਕ ਪੋਸਟ ਹੈ ਜੀ, ਈਐਸਐਮ ਦੀ ਵੀ ਇੱਕ ਪੋਸਟ ਹੈ ਜੀ। ਨੰਬਰ 15 ਕਿਰਤ ਵਿਭਾਗ, ਜਨਰਲ ਦੀਆਂ ਚਾਰ ਪੋਸਟਾਂ ਨੇ ਜੀ, ਐਸਸੀ ਦੀ ਦੋ ਪੋਸਟਾਂ ਨੇ ਜੀ, ਐਸਸੀ ਦੀ ਵੀ ਇੱਕ ਪੋਸਟ ਹੈ ਜੀ, ਬੀਸੀ ਦੀ ਇੱਕ ਪੋਸਟ ਹੈ, ਐਕਸ ਸਰਵਿਸਮੈਨ ਦੀ ਵੀ ਇੱਕ ਪੋਸਟ ਹੈ ਜੀ। ਨੰਬਰ 16 ਤੇ ਹੈ ਜੀ ਡੇਅਰੀ ਵਿਕਾਸ ਵਿਭਾਗ, ਇਹਦੇ ਵਿੱਚ ਜਨਰਲ ਦੀਆਂ ਦੋ ਪੋਸਟਾਂ ਤੇ ਐਸਸੀ ਦੀ ਇੱਕ ਪੋਸਟ ਹੈ ਜੀ।
ਨੰਬਰ 17 ਤੇ ਹੈ ਜੀ ਡਿਪਟੀ ਕਮਿਸ਼ਨਰ ਸ਼ਹੀਦ ਭਗਤ ਸਿੰਘ ਨਗਰ, ਇਸ ਵਿੱਚ ਜਨਰਲ ਦੀਆਂ ਤਿੰਨ ਪੋਸਟਾਂ ਨੇ ਜੀ, ਐਸਸੀ ਦੀ ਇੱਕ ਇੱਕ ਪੋਸਟ ਹੈ ਜੀ। ਨੰਬਰ 18 ਤੇ ਹੈ ਜੀ ਰਾਜ ਚੋਣ ਕਮਿਸ਼ਨ ਪੰਜਾਬ, ਇਹਦੇ ਵਿੱਚ ਜਨਰਲ ਦੀ ਇੱਕ ਪੋਸਟ ਹੈ ਜੀ। ਦੋਸਤੋ, ਟੋਟਲ ਪੋਸਟਾਂ ਨੇ 131 ਪਲੱਸ ਪੋਸਟਾਂ ਨੇ ਜੀ, ਜਿਨ੍ਹਾਂ ਲਈ ਪੰਜਾਬ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ। ਅਪਲਾਈ ਕਿਵੇਂ ਕਰਨਾ? ਅਪਲਾਈ ਤੁਹਾਡੀ ਆਨਲਾਈਨ ਹੀ ਹੋਵੇਗੀ। ਆਨਲਾਈਨ ਅਪਲਾਈ ਸਟਾਰਟ ਹੋ ਚੁੱਕੀ ਹੈ, ਲਾਸਟ ਡੇਟ ਹੈ ਜੀ 2/4/2024 ਤੱਕ ਅਪਲਾਈ ਕਰ ਸਕਦੇ ਹੋ। ਦੋਸਤੋ, ਉਮੀਦ ਹੈ ਮੇਰੇ ਵੱਲੋਂ ਦਿੱਤੀ ਗਈ ਜਾਣਕਾਰੀ ਚੰਗੀ ਲੱਗੀ ਹੋਵੇਗੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।